ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ, ਤੁਸੀਂ ਦੇਖ ਰਹੇ ਹੋ GeoPunjab। ਅੱਜ ਇੱਕ patvari ਰਿਸ਼ਵਤ ਲੈਂਦਾ ਫੜਿਆ ਗਿਆ, ਸਾਡੇ ਨਾਲ ਵਿਜੀਲੈਂਸ ਦੇ ਡੀਐਸਪੀ ਮੌਜੂਦ ਨੇ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਕਦੋਂ ਤੁਹਾਨੂੰ ਪਤਾ ਲੱਗਦਾ ਜੀ ਜੋ ਇਹ ਰਿਸ਼ਵਤ ਲੈਂਦਾ patvari ਫੜਿਆ ਗਿਆ ਬਲਜੀਤ ਸਿੰਘ?
ਇਹਨਾਂ ਨੇ ਸਾਡੇ ਕੋਲੇ ਅੱਜ ਕੰਪਲੇਂਟ ਕੀਤੀ ਹੈਗੀ। ਇਹਨਾਂ ਤੋਂ ਕੱਲ 2000 ਰੁਪਇਆ ਲੈ ਲਿਆ ਸੀ ਇਹਨਾਂ ਨੇ, ਜਿਹੜਾ 2-4000 ਅੱਜ ਪਹਿਲਾਂ 10,000 ਦੀ ਇਹਨਾਂ ਦੀ ਗੱਲ ਕਮਿਟਮੈਂਟ ਇਹਨੇ ਕੀਤੀ ਸੀ ਵੀ 10,000 ਰੁਪਇਆ ਲੈ ਕੇ ਮੈਂ ਇਹਨਾਂ ਦਾ ਜਿਹੜਾ ਵਿਰਾਸਤੀ ਇੰਤਕਾਲ ਚੜਾਊਂਗਾ, ਜਦ ਕੋਈ ਫੀਸ ਹੈਗੀ ਉਹ 600 ਰੁਪਏ ਹੈ ਸਰਕਾਰੀ ਫੀਸ ਇਹਨਾਂ ਦੇ ਦੱਸਣ ਦੇ ਮੁਤਾਬਕ। ਤਾਂ ਇਹਨੇ 10,000 ਦੀ ਡਿਮਾਂਡ ਕੀਤੀ ਸੀ, 2000 ਇਹਨਾਂ ਤੋਂ ਕੱਲ ਲੈ ਲਿਆ ਸੀਗਾ। ਫਿਰ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਕੋਲ ਅਪਰੋਚ ਕੀਤੀ ਇਕਬਾਲ ਸਿੰਘ ਜੀ ਨੇ। ਤਾਂ ਉਹਨਾਂ ਨੇ ਅਪਰੋਚ ਕਰਨ ਤੇ ਅਸੀਂ ਫਿਰ ਇਹਨਾਂ ਦੇ ਬਿਆਨ ਤੇ ਕੇਸ ਰਜਿਸਟਰਡ ਕਰਕੇ ਇੱਥੇ ਕਾਰਵਾਈ ਕਰਨ ਵਾਸਤੇ ਆਏ ਸੀ ਤੇ 4000 ਰੁਪਏ ਲੈਂਦੇ ਹੋਏ ਰੰਗੇ ਹੱਥੀਂ ਇਸ ਨੂੰ ਅਰੈਸਟ ਕੀਤਾ ਜੀ ਮੌਕੇ ਤੇ ਬਲਜੀਤ ਸਿੰਘ patvari ਨੂੰ। ਹਾਂਜੀ।
ਤੇ ਸਰ, ਇਹ ਜੋ patvari ਨੇ ਇਹ ਦੁਬਾਰਾ ਭਰਤੀ ਦੇ ਵਿੱਚ ਦੁਬਾਰਾ ਰੱਖੇ ਨੇ ਸਰਕਾਰ ਨੇ, ਕੀ ਕਾਰਨ ਹੈ ਜੋ ਇਹ ਰਿਸ਼ਵਤ ਲੈਣੋਂ ਹਟਦੇ ਨਹੀਂ?
ਇਹ ਜਿਹੜਾ ਰਿਸ਼ਵਤ ਲੈਣ ਦਾ ਜਿਹੜਾ ਇਹਨਾਂ ਦਾ ਕਿਉਂਕਿ ਲੋਕਾਂ ਦੇ ਕੰਮ ਜ਼ਿਆਦੇ ਨੇ ਇਹਨਾਂ ਕੋਲੇ, ਕੰਮ ਕਰਨ ਵਾਸਤੇ ਲੋਕਾਂ ਨੂੰ ਅਪਰੋਚ ਕਰਨਾ ਪੈਂਦਾ ਇਹਨਾਂ ਨੂੰ, ਜੇ ਜ਼ਿਆਦਾ ਕੰਮ ਹੋਣ ਕਰਕੇ ਇਹ ਬਸ ਆਪਦੇ ਮੁਤਾਬਕ ਫਿਰ ਦੇਖਦੇ ਆ ਕਿ ਵੀ ਕਿਹੜਾ ਕਰਨਾ, ਜੋ ਇਹਨਾਂ ਦਾ ਬੜਾ ਗਲਤ ਰੁਝਾਨ ਹੈਗਾ ਕੰਮ। ਹੁਣ ਇਸ ਬੰਦੇ ਦੀ ਜਿਹੜੀ 31 ਤਰੀਕ ਤੱਕ ਇਹਦਾ ਠੇਕਾ ਖਤਮ ਹੋ ਜਾਣਾ ਸੀ, 31 ਮਾਰਚ ਨੂੰ। ਤਾਂ ਉਸ ਤੋਂ ਪਹਿਲਾਂ ਇਹਨਾਂ ਨੇ ਮਤਲਬ ਇਹਨਾਂ ਨੂੰ ਇੰਨਾ ਕੁ ਜ਼ਿਆਦਾ ਤੰਗ ਕੀਤਾ, ਕਾਫੀ ਲੋਕਾਂ ਦੇ ਜਿਹੜੇ ਹਜੇ ਇੰਤਕਾਲ ਹਜੇ ਰਪਟਾਂ ਵੀ ਪਾਉਣ ਵਾਲੀਆਂ ਰਹਿੰਦੀਆਂ ਨੇ ਇਹਨਾਂ ਦੀਆਂ, ਕਾਫੀ ਲੋਕਾਂ ਨੂੰ ਪੈਂਡਿੰਗ ਰੱਖਿਆ ਹੋਇਆ, ਹੋਰ ਵੀ ਲੋਕਾਂ ਤੋਂ ਰਿਸ਼ਵਤ ਲਈ ਹੋਣੀਆਂ ਨੇ। ਤਾਂ ਇਸ ਕਰਕੇ ਕਿਉਂਕਿ ਪੈਂਡਿੰਗ ਰੱਖੀ ਜਾਂਦੇ ਆ, ਕੰਮ ਕਰਦੇ ਨਹੀਂ ਕਿਸੇ ਦਾ, ਜਿਸ ਤੋਂ ਦੁਖੀ ਹੋ ਕੇ ਲੋਕ ਵਿਜੀਲੈਂਸ ਨੂੰ ਅਪਰੋਚ ਕਰਦੇ ਤੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਤੇ ਸਾਡੇ ਡਾਇਰੈਕਟਰ ਵਿਜੀਲੈਂਸ ਬਿਊਰੋ ਦੇ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਅਸੀਂ ਜਿਹੜੀ ਇਹ ਕਾਰਵਾਈ ਕਰ ਦਿਆਂਗੇ। ਜਿਹੜਾ ਵੀ ਸਾਨੂੰ ਅਪਰੋਚ ਕਰਦਾ ਕੋਈ ਵੀ, ਤਾਂ ਅਸੀਂ ਉਸ ਦੀ ਪਾਲਿਸੀ ਦੇ ਮੁਤਾਬਕ ਔਰ ਜਿਹੜੇ ਕਰਪਟ ਬੰਦੇ ਨੇਗੇ ਉਹਨਾਂ ਦੇ ਖਿਲਾਫ ਕਾਰਵਾਈ ਅਮਲ 'ਚ ਲਿਆਉਂਦੇ ਹਾਂ, ਚਾਹੇ ਕਿਸੇ ਵੀ ਕਿਸਮ ਦਾ ਹੋਵੇ। ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਮੌਜੂਦ ਨੇ ਜੋ ਇਕਬਾਲ ਸਿੰਘ, ਜਿਨ੍ਹਾਂ ਤੋਂ ਰਿਸ਼ਵਤ ਲਈ ਹੈ, ਉਹ ਮੌਜੂਦ ਨੇ ਸਾਡੇ ਨਾਲ। ਕਿਉਂ ਬਾਈ ਜੀ, ਕਿਸ ਚੀਜ਼ ਦੀ ਰਿਸ਼ਵਤ ਲਈ ਹੈ ਜੋ ਬਲਵੀਰ ਸਿੰਘ patvari ਨੇ, ਉਹਨਾਂ ਨੇ ਕਿਸ ਗੱਲ ਦੀ ਰਿਸ਼ਵਤ ਲਈ ਹੈ ਤੁਹਾਡੇ ਤੋਂ?
ਅਸੀਂ ਜੀ ਦਾਦਾ ਜੀ ਦੀ ਵਸੀਅਤ ਸੀਗੀ ਸਾਡੇ ਦੀ ਜੀ, ਮੁਕੰਦ ਸਿੰਘ ਦੀ ਰਜਿਸਟਰਡ ਵਸੀਅਤ ਸੀਗੀ। ਅਸੀਂ ਪੰਜ ਪੋਤੇ ਆ, ਦਾਦਾ ਜੀ ਨੇ ਸਾਡੇ ਨੂੰ ਵਸੀਅਤ ਕਰਾਈ ਵੀ ਆ ਪੰਜ ਪੋਤਿਆਂ ਦੇ ਨਾਲ। ਅਸੀਂ ਉਹਨੂੰ ਆਖਿਆ patvari ਸਾਹਿਬ ਜੀ ਤੁਸੀਂ ਸਾਡਾ ਇਹ ਕਰ ਦਿਓ ਇੰਤਕਾਲ, ਚੜਾ ਦਿਓ ਵਸੀਅਤ ਦਾ। ਇਹਨਾਂ ਨੇ ਸਾਡੇ ਤੋਂ 10,000 ਰੁਪਏ ਡਿਮਾਂਡ ਕਰੀ ਤੇ ਜਿਹੜਾ ਕੱਲ ਸੀਗਾ 6000 ਰੁਪਏ ਸਾਡਾ ਸੌਦਾ ਤੈਅ ਹੋ ਗਿਆ ਸੀ। 2000 ਰੁਪਏ ਰਿਕਵਰੀ ਕੱਲ੍ਹ ਨੇ ਕਰ ਲਈ ਸੀਗੀ ਤੇ 4000 ਰੁਪਏ ਬਾਕੀ ਅੱਜ ਦਾ ਰੰਗੇ ਹੱਥੀਂ ਇਹ patvari ਫੜਿਆ ਗਿਆ। ਤੇ ਮੈਂ ਇਹਨਾਂ ਨੂੰ ਪਹਿਲਾਂ ਇੱਕ ਦੋ ਵਾਰ ਬੇਨਤੀ ਵੀ ਕਰੀ ਸੀ, ਮੇਰੇ ਕੋਲੇ ਪਾਰਟੀ ਦਾ ਉਹਦਾ ਮੈਂ ਜ਼ਿਲ੍ਹਾ ਆਪਣਾ ਹਲਕਾ ਕੋਆਰਡੀਨੇਟਰ ਮੌੜ ਹਲਕੇ ਦਾ ਕਿਸਾਨ ਵਿੰਗ ਦਾ, ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ। ਕੱਲਾ ਇਹ ਕੀ ਜੇ ਹੋਰ ਵੀ ਕਿਤੇ ਮੌੜ ਹਲਕੇ 'ਚ ਕੋਈ ਇਹੋ ਜਿਹਾ ਕੋਈ ਉਹ ਕਰੂਗਾ ਮੈਂ ਉਹਨੂੰ ਵੀ ਨਹੀਂ ਬਖਸ਼ੂੰਗਾ। ਤੇ ਬਾਕੀ ਫਿਰ ਮੈਂ ਮਿਲਿਆ ਆਪਣੇ ਡੀਐਸਪੀ ਸਾਹਿਬ ਨੂੰ, ਡੀਐਸਪੀ ਸੀ ਕੁਲਵੰਤ ਸਿੰਘ। ਕੁਲਵੰਤ ਸਿੰਘ ਬਹੁਤ ਇਮਾਨਦਾਰ ਅਫਸਰ ਨੇ, ਉਹਨਾਂ ਨੇ ਮੈਨੂੰ ਪੂਰਾ ਵਧੀਆ ਉਹ ਕਰਿਆ, ਕਹਿੰਦਾ ਇਕਬਾਲ ਜੀ ਤੁਸੀਂ ਉਹ ਕਰੋ। ਉਹਨਾਂ ਨੂੰ ਰੰਗ ਲਾ ਕੇ ਜਿਹੜੇ ਪੈਸੇ ਸੀ ਦਿੱਤਾ 4000 ਰੁਪਈਆ ਤੇ ਰੰਗੇ ਹੱਥੀਂ patvari ਫੜਿਆ ਗਿਆ।
ਜੀ, ਤੇ ਇਹ ਵਾਰਦਾਤ ਕੋਈ ਪਹਿਲੀ ਨਹੀਂ, ਪਹਿਲਾਂ ਵੀ ਇਹੋ ਜਿਹੀਆਂ ਵਾਰਦਾਤਾਂ ਪਹਿਲਾਂ ਵੀ ਹੁੰਦੀਆਂ ਨੇ, ਪਹਿਲਾਂ ਵੀ ਰਿਸ਼ਵਤ ਸਾਰੇ ਮਹਿਕਮਿਆਂ ਦੇ ਵਿੱਚ ਚੱਲਦੀ ਹੈ, ਕੋਈ ਨਵੀਂ ਨਹੀਂ ਇਹ। ਤੁਹਾਡੀ ਸਰਕਾਰ ਆ, ਤੁਸੀਂ ਦੱਸਿਆ ਵੀ ਮੇਰੇ ਕੋਲੇ ਪਾਰਟੀ ਦਾ ਅਹੁਦਾ ਵੀ ਹੈ, ਉਹਨਾਂ ਨੂੰ ਪਤਾ ਨਹੀਂ ਸੀ patvari ਨੂੰ ਵੀ ਤੁਹਾਡੇ ਕੋਲੇ, ਤੁਸੀਂ ਆਮ ਆਦਮੀ ਪਾਰਟੀ ਦਾ ਤੁਹਾਡੇ ਕੋਲੇ ਅਹੁਦਾ ਹੈਗਾ, ਤੁਹਾਡੇ ਤੋਂ ਹੀ ਪੈਸੇ ਮੰਗੀ ਜਾਂਦੇ, ਤੁਹਾਡੀ ਸਰਕਾਰ ਹੋਵੇ ਤੁਹਾਡੇ ਤੋਂ ਹੀ ਪੈਸੇ ਮੰਗੀ ਜਾਂਦੇ ਆ।
ਮੈਂ ਜੀ ਉਹਦੀ ਇੱਕ ਉਮਰ ਦਾ ਲਿਹਾਜ਼ਾ ਰੱਖਿਆ ਸੀ, ਇੱਕ ਵਾਰ ਉਹਨੂੰ ਮੈਂ ਉਹਨੂੰ ਵਾਰਨਿੰਗ ਵੀ ਦਿੱਤੀ ਸੀ। ਮੈਂ patvari ਸਾਹਿਬ ਮੈਂ ਤੁਹਾਨੂੰ ਚਾਹੁੰਦਾ ਨਹੀਂ ਵੀ ਤੁਹਾਡੀ ਵੱਡੀ ਉਮਰ ਹੈ ਵੀ ਤੁਹਾਨੂੰ ਮੈਂ ਇਸ ਤਰ੍ਹਾਂ ਇਹੋ ਜਿਹੀ ਉਮਰ 'ਚ ਤੁਸੀਂ ਜੇਲ੍ਹ ਜਾਵੋ ਤੇ ਤੁਸੀਂ ਆਪਦੀ ਹਰਕਤਾਂ ਤੋਂ ਬਾਜ਼ ਆ ਜਾਓ। ਪਰ ਉਹ ਫਿਰ ਵੀ ਨਹੀਂ ਸਮਝਿਆ, ਆਖਣ ਤੇ ਵਾਰੀ ਵਾਰੀ ਆਖਣ ਤੇ ਨਹੀਂ ਸਮਝਿਆ, ਕਿਉਂਕਿ ਮੈਨੂੰ ਪਿੰਡਾਂ ਦੇ ਲੋਕ ਆਖ ਰਹੇ ਸੀ ਇਕਬਾਲ ਜੀ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਆ ਪਾਰਟੀ ਨੇ, ਇਹ ਕੰਮ ਤੁਹਾਨੂੰ ਕਰਨਾ ਪਊ ਤੇ patvari ਤੁਹਾਨੂੰ ਫੜਾਉਣਾ ਪਊ। ਤਾਂ ਫਿਰ ਮੈਂ patvari ਨੂੰ ਡੀਐਸਪੀ ਨੂੰ ਮਿਲਿਆ, ਵਿਜੀਲੈਂਸ ਦੇ ਨੂੰ, ਆਪਣੇ ਕੁਲਵੰਤ ਸਿੰਘ ਨੂੰ, ਉਹਨਾਂ ਨੇ ਨਾਲ ਆ ਕੇ ਫਿਰ ਇਹਨੂੰ ਫੜਿਆ।
ਤੇ ਦਿਨ ਵੀ ਕਹਿੰਦੇ ਥੋੜੇ ਹੀ ਰਹਿੰਦੇ ਸੀ patvari ਸਾਹਿਬ ਦੇ।
ਇਹਦੇ ਬਾਰੇ ਮੈਨੂੰ ਜੀ ਪਤਾ ਸੀਗਾ ਵੀ ਇਹਦੇ ਥੋੜੇ ਦਿਨ ਹੀ ਰਹਿ ਗਏ, ਮੈਂ ਕਿਹਾ ਨਿਕਲ ਨਾ ਜਾਵੇ ਕਿਤੇ, ਇਹਦੇ ਬਾਰੇ ਮੈਨੂੰ ਪਤਾ ਸੀ, ਤਾਂ ਹੀ ਮੈਂ ਬਹੁਤ ਕਾਹਲ ਕਰੀ, ਮੈਂ ਕਿਹਾ ਨਿਕਲ ਨਾ ਜਾਵੇ, ਮੈਨੂੰ ਗੁੱਸਾ ਬਹੁਤ ਸੀ ਇਹਤੇ। ਇੱਕ ਨਾ ਜੀ ਮੇਰੇ ਚਾਚੇ ਦਾ ਮੁੰਡਾ ਹੈ, ਉਹ ਛੋਟਾ ਹੀ ਹੈ, ਉਹਦੀ 18 ਕੁ ਸਾਲ ਦੀ ਉਮਰ ਹੈ, ਉਹਦਾ ਵੀ ਵਿਰਾਸਤੀ ਇੱਕ ਇੰਤਕਾਲ ਸੀ 16 ਮਰਲਿਆਂ ਦਾ ਸਿਰਫ, ਜਿਹਦੇ ਵਿੱਚ ਇਹਨੇ 1500 ਰੁਪਏ ਉਹ ਮੁੰਡੇ ਤੋਂ ਲਿਆ ਤੇ ਇੰਤਕਾਲ ਫਿਰ ਵੀ ਨਹੀਂ ਕਰਿਆ। 10 ਦਿਨ ਮੈਂ ਹੋ ਗਏ ਮੈਨੂੰ ਫੋਨ ਕਰੀ, ਇੱਕ ਵਾਰ ਮੈਂ ਕਿਹਾ ਜੀ patvari ਸਾਹਿਬ ਉਹ ਬੱਚੇ ਦਾ ਇੰਤਕਾਲ ਕਰ ਦਿਓ, ਤੁਸੀਂ ਫੀਸ ਵੀ ਲੈ ਲਈ, ਕੰਮ ਕਰ ਦਿਓ। ਇਹਨੇ ਫਿਰ ਵੀ ਉਹ ਕਰਿਆ ਨਹੀਂ, ਵਾਰੀ ਵਾਰੀ ਲਾਰੇ। ਵੱਡਾ ਗੁੱਸਾ ਮੈਨੂੰ ਉਹ ਵੀ ਸੀ ਜਿਹੜਾ 16 ਮਰਲੇ ਦਾ ਇੰਤਕਾਲ ਇਹਨੇ ਨਹੀਂ ਕਰਿਆ ਸੀ ਇਹਨੇ।
ਤੁਹਾਡਾ ਕੰਮ ਸਹੀ ਸੀ ਕਿਤੇ, ਕੰਮ ਤਾਂ ਨਹੀਂ ਗਲਤ ਸੀ ਤੁਹਾਡਾ?
ਨਹੀਂ, ਇੱਕ ਨੰਬਰ ਕੰਮ ਜੀ, ਦਾਦਾ ਜੀ ਦੀ ਰਜਿਸਟਰਡ ਵਸੀਅਤ ਕਰਾਈ ਵੀ ਹੈ ਸਾਡੇ ਪੋਤਿਆਂ ਨਾਲ, ਇੱਕ ਨੰਬਰ ਕੰਮ ਹੈ ਸਾਡਾ, ਸਾਡੀ ਵਸੀਅਤ ਸਾਡੇ ਕੋਲੇ ਹੈ ਜੀ ਹੁਣ ਵੀ, ਤੇ ਜਮਾਂ ਇੱਕ ਨੰਬਰ ਦੇ ਵਿੱਚ ਹੈ ਜਿਉਂਦੇ ਦਾਦਾ ਜੀ ਵਸੀਅਤ ਕਰਾਏ ਨੂੰ 10 ਸਾਲ ਹੋ ਗਏ, ਜਦ ਦਾਦਾ ਜੀ ਜਿਉਂਦੇ ਵਸੀਅਤ ਕਰਾ ਕੇ ਗਏ ਨੇ ਜੀ।
ਜੀ। ਹੁਣ ਕਿਵੇਂ ਲੱਗਦਾ ਤੁਹਾਨੂੰ, ਸੰਤੁਸ਼ਟੀ ਹੈ ਮਨ ਨੂੰ ਜਿਹੜੀ ਕਾਰਵਾਈ ਹੋਈ ਹੈ ਵਿਜੀਲੈਂਸ ਨੇ ਜੋ ਕਾਰਵਾਈ ਕਰੀ ਹੈ?
ਹਾਂਜੀ ਜੀ, ਪੂਰਾ ਬਹੁਤ ਸੰਤੁਸ਼ਟੀ ਹੈ ਸਾਨੂੰ, ਬਹੁਤ ਇਮਾਨਦਾਰ ਅਫਸਰ ਹੈ, ਪੂਰਾ ਵਧੀਆ ਸਾਡੀ ਸੁਣਵਾਈ ਕਰੀ, ਬਹੁਤ ਸਾਡਾ ਸਤਿਕਾਰ ਕਰਿਆ ਆਪਣੇ ਡਿਪਟੀ ਸਾਹਿਬ ਨੇ ਤੇ ਪੂਰੀ ਟੀਮ ਨੇ ਆ ਕੇ ਉਹਨਾਂ ਨੂੰ ਫੜਿਆ ਕੇ ਜੀ।
ਅੱਗੇ ਤੋਂ ਜਿਹੜੇ ਹੋਰ ਵੀ ਮੁਲਾਜ਼ਮ ਨੇ ਉਹਨਾਂ ਨੂੰ ਕੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ, ਜਿਹੜੇ ਹੋਰ ਵੱਖ-ਵੱਖ ਅਦਾਰਿਆਂ ਦੇ ਵਿੱਚ ਮੁਲਾਜ਼ਮ ਨੇ ਜੋ ਰਿਸ਼ਵਤ ਲੈਂਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ
ਵੇਖੋ ਜੀ, ਪਾਰਟੀ ਨੇ ਜਿਹੜੀ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਹਲਕਾ ਕੋਆਰਡੀਨੇਟਰ ਦੀ, ਪੂਰਾ ਹਲਕੇ ਨੂੰ ਮੈਂ ਕੋਆਰਡੀਨੇਟ ਕਰਨਾ, ਕਿਸਾਨ ਵਿੰਗ ਦਾ ਜੀ ਮੇਰੇ ਕੋਲ ਅਹੁਦਾ ਹੈ ਤੇ ਕੋਈ ਵੀ ਮੇਰੇ ਡਿੱਕੇ ਚੜ੍ਹ ਗਿਆ ਮੈਂ ਨਹੀਂ ਛੱਡੂੰਗਾ।
ਹੋ?
ਮੇਰੇ ਡਿੱਕੇ 'ਚ ਕੋਈ ਆ ਗਿਆ, ਮੇਰੇ ਮੌੜ ਹਲਕੇ ਦੇ ਵਿੱਚ ਕੋਈ ਵੀ ਹੋਵੇ ਰਿਸ਼ਵਤ ਲੈਂਦਾ, ਮੈਨੂੰ ਪਤਾ ਲੱਗ ਗਿਆ ਮੈਂ ਬਖਸ਼ੂ ਨਹੀਂ, ਇਹਨੂੰ ਤਾਂ ਬਖਸ਼ ਨਹੀਂ ਕੀ ਆ ਮੈਂ।
ਹਾਂਜੀ ਸਰ, ਤੁਹਾਡੀ ਸਰਕਾਰ ਨੇ ਹੀ ਜਿਹੜੇ ਇਹ patvari ਸੀ, ਪਟਵਾਰੀਆਂ ਨੂੰ ਦੁਬਾਰੇ ਜਿਹੜੇ ਰਿਟਾਇਰ ਹੋਏ ਸੀ patvari, ਉਹਨਾਂ ਨੇ ਹੀ ਮੌਕਾ ਦਿੱਤਾ ਸੀ ਉਹਨਾਂ ਨੂੰ, ਤੁਹਾਡੀ ਸਰਕਾਰ ਨੇ, ਮੁੱਖ ਮੰਤਰੀ bhagwant mann ਜੀ ਨੇ। ਉਹ ਕਹਿੰਦੇ ਸੀ ਇਹਨਾਂ ਨੂੰ ਤਜਰਬਾ ਹੈਗਾ, ਕਿਵੇਂ
ਤਜਰਬਾ ਜੀ ਇਹਨਾਂ ਨੂੰ ਪੈਸੇ ਲੈਣ ਦਾ ਹੈ। ਹੋਰ ਇਹਨਾਂ ਕੋਲ ਕੋਈ ਤਾਂ ਪੈਸੇ ਲੈਣ ਦਾ ਤਜਰਬਾ, ਕੋਈ ਸਤਿਕਾਰ ਨਹੀਂ ਕਰਦੇ ਕਿਸੇ ਦਾ ਆ। ਤੇ ਜਿਹੜੇ ਨਵੇਂ ਨੌਜਵਾਨ ਮੁੰਡੇ ਆ ਥੋੜ੍ਹੇ ਥੋੜ੍ਹੇ ਤਨਖਾਹਾਂ ਤੇ ਵੀ ਕੰਮ ਕਰਨ ਨੂੰ ਤਿਆਰ ਨੇ, ਤੇ ਨਵੇਂ ਨੌਜਵਾਨਾਂ ਨੂੰ ਮੌਕਾ ਦੇਣਾ ਚਾਹੀਦਾ। ਮਾਨਯੋਗ ਮੁੱਖ ਮੰਤਰੀ ਨੂੰ ਬੇਨਤੀ ਕਰਾਂਗੇ ਅਸੀਂ ਪਾਰਟੀ ਵੱਲੋਂ ਵੀ ਇਹਨਾਂ ਦੀ ਥਾਂ ਤੇ ਨਵਿਆਂ ਨੂੰ ਮੌਕਾ ਦਿਓ
ਜੀ। ਜੀ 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 ਦੋਸਤੋ, ਇਹ ਸੀਗੇ ਇਕਬਾਲ ਸਿੰਘ ਪਿੰਡ ਪਿੱਥੋਂ। ਇਹਨਾਂ ਨੇ ਅੱਜ ਵਿਜੀਲੈਂਸ ਜੋ patvari ਸੀਗਾ ਰਿਸ਼ਵਤ ਲੈਂਦਾ ਫੜਿਆ ਗਿਆ। ਇਹਨਾਂ ਦਾ ਜੋ ਕੰਮ ਸੀਗਾ ਵਸੀਅਤ, ਕੀ ਕੰਮ ਸੀਗਾ ਤੁਹਾਡਾ?
ਰਜਿਸਟਰਡ ਵਸੀਅਤ ਸੀ ਦਾਦਾ ਜੀ, ਦਾਦਾ ਜੀ।
ਰਜਿਸਟਰਡ ਵਸੀਅਤ ਸੀਗੀ ਇਹਨਾਂ ਦੀ ਦਾਦਾ ਜੀ ਦੀ, ਤੇ ਉਹ patvari ਰਿਸ਼ਵਤ ਲੈਤੀ ਆ, ਉਹਨੇ 10,000 ਰੁਪਇਆ ਰਿਸ਼ਵਤ ਲੈਂਦਾ ਰੰਗੇ ਹੱਥੀ ਫੜਾਇਆਗਾ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਤੁਹਾਨੂੰ ਰਿਸ਼ਵਤ ਲੈਂਦੇ ਫੜਿਆ ਗਿਆ ਜੀ, ਕੀ ਕਹਿਣਾ ਚਾਹੋਗੇ ਜੀ?
ਦੇਖੇ ਮਾੜਾ ਸਾਈਡ ਸਾਈਡ ਤੇ।
ਤੁਹਾਨੂੰ ਦੁਬਾਰੇ ਮੌਕਾ ਦਿੱਤਾ ਸਰਕਾਰ ਨੇ ਜੀ ਤੇ ਤੁਸੀਂ ਫਿਰ ਵੀ ਰਿਸ਼ਵਤ ਲੈਣੋਂ ਨਹੀਂ ਹਟੇ।
ਨਹੀਂ ਜੀ, ਦਿਨ ਰਾਤ ਕੰਮ ਕਰਦੇ ਸੀ, ਕੋਈ ਉਹ ਨਹੀਂ ਟਾਈਮ, ਬਸ 10 ਕੰਮ ਕਰਾ ਕੇ ਕੋਈ ਬੰਦਾ ਅਗਲਾ ਉਹਦੇ ਚ।
ਨਹੀਂ, ਕੀ ਲੋੜ ਪੈ ਗਈ ਤੁਹਾਨੂੰ 10,000 ਰੁਪਇਆ ਰਿਸ਼ਵਤ ਲੈਣ ਦੀ?
ਨਹੀਂ ਨਹੀਂ ਜੀ, ਉਹ ਕੋਈ ਨਹੀਂ ਸੀ, ਉਹ ਤਾਂ ਐਵੇਂ ਪਹਿਲਾਂ ਦੇ ਉਹ ਕਰੀ ਜਾਂਦੇ, ਬਸ ਕੁਛ ਨਹੀਂ ਕੋਈ ਲਿਆ।
ਨਹੀਂ, ਕੀ ਲੋੜ ਪੈ ਗਈ ਤੁਹਾਨੂੰ ਵੀ ਪਹਿਲਾਂ ਤੁਹਾਨੂੰ ਸਰਕਾਰ ਨੇ ਮੌਕਾ ਦਿੱਤਾ ਦੁਬਾਰਾ ਵੀ ਨੌਕਰੀ ਕਰਨ ਦਾ?
ਦਿਨ ਰਾਤ ਕੰਮ ਕਰਦੇ ਸੀ, ਕੋਈ ਗੱਲ ਨਹੀਂ।
ਦੋਸਤੋ, ਇਹ ਨੇ ਜੋ ਬਲਜੀਤ ਸਿੰਘ ਜੋ patvari ਨੇ, ਜੋ ਰਿਸ਼ਵਤ ਲੈਂਦੇ ਫੜੇ ਗਏ ਨੇ ਫੂਲ ਕਚਹਿਰੀਆਂ ਦੇ ਵਿੱਚ, ਜੋ ਇੱਥੇ ਵਿਜੀਲੈਂਸ ਵੱਲੋਂ। ਚਲੋ ਕਿ ਦੁਬਾਰੇ ਕਰ ਲਾਂਗੇ। ਤੂੰ ਪਿੱਛੇ ਰਹਿ ਗਿਆ, ਮੂਹਰੋਂ ਕਰ ਲਿਆ ਸੀ ਕੰਮ, ਹੋ ਗਿਆ ਕੰਮ?
ਬਾਈ ਜੀ ਦੀ।
ਉਹ ਕਰਦੇ ਆ ਬਾਅਦ ਚ, ਉਹ ਬਾਅਦ ਚ।